ਅਕਾਲ ਜੀ ਤੇ ਪਾਠ ਬਾਰਾਂ, ਅਣਖੀ ਯੋਧਾ ਸ਼ਹੀਦ ਊਧਮ ਸਿੰਘ ਜੀ। ਪੰਜਾਬ ਦੀ ਧਰਤੀ ਨੇ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਨੂੰ ਆਪਣੇ ਖੂਨ ਨਾਲ ਸਿੰਜਣ ਵਾਲੇ ਸਿਰਮੌਰ ਨੌਜਵਾਨ ਪੈਦਾ ਕੀਤੇ, ਜਿਨ੍ਹਾਂ ਨੇ ਹਮੇਸ਼ਾ ਹੀ ਕੁਰਬਾਨੀਆਂ ਦੇਣ ਦੀ ਪਰੰਪਰਾ ਨੂੰ ਮੁੱਢ ਤੋਂ ਹੀ ਬਣਾਈ ਰੱਖਿਆ। ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ ਤੇ ਭਗਤ ਸਿੰਘ ਜਿਹੇ ਕਿੰਨੇ ਹੀ ਯੋਧਿਆਂ ਨੇ ਆਪਣੀਆਂ ਕੀਮਤੀ ਜਾਨਾਂ ਵਾਰ ਕੇ ਜ਼ਾਲਮਾਂ ਦੇ ਜਾਬਰਾਂ ਦਾ ਸਿਰ ਨੀਵਾਂ ਕੀਤਾ। ਕੌਮੀ ਅਣਖ ਲਈ ਮਰਨ ਮਿਟਣ ਵਾਲੇ ਇੱਕ ਅਜਿਹਾ ਹੀ ਨੌਜਵਾਨ ਸੀ ਸਰਦਾਰ ਊਧਮ ਸਿੰਘ। ਇਸ ਨੌਜਵਾਨ ਨੇ ਜ਼ਿਲ੍ਹਾ ਸੰਗਰੂਰ ਦੇ ਕਸਬੇ ਸੁਨਾਮ ਦੀ ਧਰਤੀ 'ਤੇ ਜਨਮ ਲਿਆ। ਇਸ ਦਾ ਬਚਪਨ ਦਾ ਨਾਂ ਸ਼ੇਰ ਸਿੰਘ ਸੀ। ਸ਼ਹੀਦ ਊਧਮ ਸਿੰਘ ਦਾ ਪਰਿਵਾਰ ਸ਼ੁਰੂ ਵਿੱਚ ਕਿਸਾਨੀ ਕਰਦਾ ਸੀ। ਢਾਈ ਕੁ ਸਾਲ ਦੀ ਉਮਰ ਵਿੱਚ ਉਸ ਦੀ ਮਾਤਾ ਦੀ ਮੌਤ ਹੋਣ ਕਾਰਨ ਪਿਤਾ ਨੇ ਕਿਸਾਨੀ ਛੱਡ ਦਿੱਤੀ। ਉਸ ਨੇ ਰੇਲਵੇ ਨੌਕਰੀ ਕਰ ਲਈ। ਬਚਪਨ ਤੋਂ ਲੈ ਕੇ ਜਵਾਨੀ ਤੱਕ ਦਾ ਉਸ ਦਾ ਜੀਵਨ ਬਹੁਤ ਹੀ ਸੰਘਰਸ਼ਾਂ ਭਰਿਆ ਸੀ। ਨੇੜੇ ਤੇੜੇ ਕੋਈ ਸਕੂਲ ਨਾ ਹੋਣ ਕਰਕੇ ਉਹ ਬਚਪਨ ਵਿੱਚ ਆਪਣੇ ਗੁਆਂਢ ਵਿੱਚ ਇੱਕ ਪੰਡਤ ਕੋਲ ਪੜ੍ਹਦਾ ਰਿਹਾ। ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਾਰਨ ਪੰਡਤ ਨੇ ਉਹਨਾਂ ਦੇ ਪਿਤਾ ਸ੍ਰੀ ਟਹਿਲ ਸਿੰਘ ਨੂੰ ਕਿਸੇ ਚੰਗੇ ਸਕੂਲ ਵਿੱਚ ਪੜ੍ਹਾਉਣ ਦੀ ਸਲਾਹ ਦਿੱਤੀ। ਉਹ ਅੰਮ੍ਰਿਤਸਰ ਚਲੇ ਗਏ। ਊਧਮ ਸਿੰਘ ਨੇ ਉਸਦੇ ਭਰਾ ਸਾਧੂ ਸਿੰਘ ਤੇ ਅੰਮ੍ਰਿਤਸਰ ਦੇ ਸਕੂਲ ਵਿੱਚ ਪੜ੍ਹਨਾ ਸ਼ੁਰੂ ਕਰ ਦਿੱਤਾ। ਹਾਲੇ ਊਧਮ ਸਿੰਘ ਦੀ ਉਮਰ ਸੱਤ ਕੁ ਸਾਲ ਦੀ ਹੀ ਸੀ ਕਿ ਪਿਤਾ ਦੀ ਅਚਾਨਕ ਮੌਤ ਨੇ ਉਹਨਾਂ ਦੋਵਾਂ ਭਰਾਵਾਂ ਨੂੰ ਅਨਾਥ ਕਰ ਦਿੱਤਾ। ਇਸ ਮੁਸੀਬਤ ਦੀ ਘੜੀ ਵਿੱਚ ਸੁਨਾਮ ਦੇ ਚੰਚਲ ਸਿੰਘ ਅਤੇ ਉਸਦੇ ਅਧਿਆਪਕ ਜੈ ਚੰਦਰ ਨੇ ਉਹਨਾਂ ਦਾ ਸਾਥ ਦਿੱਤਾ। ਉਸ ਨੇ ਦੋਵਾਂ ਭਰਾਵਾਂ ਨੂੰ ਸੈਂਟਰਲ ਖਾਲਸਾ ਯਤੀਮਖਾਨਾ ਅੰਮ੍ਰਿਤਸਰ ਵਿਖੇ ਦਾਖਲ ਕਰਵਾ ਦਿੱਤਾ। ਉਹ ਯਤੀਮਖਾਨੇ ਤੋਂ ਹੀ ਸਕੂਲ ਪੜ੍ਹਨ ਲਈ ਜਾਂਦੇ। ਸੰਨ ਉੱਨੀ ਸੌ ਤੇਰਾਂ ਵਿੱਚ ਅਚਾਨਕ ਸਾਧੂ ਸਿੰਘ ਦੀ ਮੌਤ ਹੋ ਗਈ ਤੇ ਉਹ ਇਕੱਲਾ ਰਹਿ ਗਿਆ। ਸੰਨ ਉੱਨੀ ਸੌ ਸਤਾਰਾਂ ਵਿੱਚ ਉਸ ਨੇ ਦਸਵੀਂ ਦੀ ਪ੍ਰੀਖਿਆ ਪਾਸ ਕੀਤੀ। ਪੜ੍ਹਾਈ ਦੇ ਨਾਲ ਨਾਲ ਉਹ ਕੁ ਕੁਰਸੀਆਂ ਬਣਾਉਣਾ, ਲੁਹਾਰਾ ਅਤੇ ਤਰਖਾਣਾ ਆਦਿ ਦਾ ਕੰਮ ਵੀ ਸਿੱਖਦਾ ਰਿਹਾ। ਯਤੀਮਖਾਨੇ ਵਿੱਚ ਪਲ ਕੇ ਉਹ ਜਵਾਨ ਹੋਇਆ। ਅਧਿਆਪਕ ਜੈ ਚੰਦਰ ਦੇ ਪ੍ਰਭਾਵ ਨੇ ਉਹਨਾਂ ਦੇ ਮਨ ਵਿੱਚ ਦੇਸ਼ ਭਗਤੀ ਦੇ ਬੀਜ ਬੀਜ ਦਿੱਤੇ ਸਨ। ਮੰਗਲ ਪਾਂਡੇ ਅਤੇ ਮਦਨ ਲਾਲ ਢੀਂਗਰਾ ਆਦਿ ਦੇਸ਼ ਭਗਤਾਂ ਦੇ ਜੀਵਨ ਚਰਿੱਤਰ ਨੇ ਉਸ ਨੂੰ ਬਹੁਤ ਪ੍ਰਭਾਵਿਤ ਕੀਤਾ। ਅੰਗਰੇਜ਼ਾਂ ਵੱਲੋਂ ਪਾਸ ਕੀਤੇ ਰੌਲਟ ਐਕਟ ਪ੍ਰਤੀ ਰੋਸ ਪ੍ਰਗਟਾਉਣ ਨੂੰ ਲੈ ਕੇ ਅੰਮ੍ਰਿਤਸਰ ਦੇ ਜਲ੍ਹਿਆਂਵਾਲਾ ਬਾਗ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇੱਕ ਬਹੁਤ ਵੱਡੀ ਸਭਾ ਹੋ ਰਹੀ ਸੀ। ਇਸ ਵਿੱਚ ਇਸ ਸਭਾ ਵਿੱਚ ਵੀਹ ਪੱਚੀ ਹਜ਼ਾਰ ਲੋਕ ਸ਼ਾਮਲ ਹੋਏ। ਊਧਮ ਸਿੰਘ ਵੀ ਇਸ ਸਭਾ ਵਿੱਚ ਹਾਜ਼ਰ ਸੀ ਸੀ। ਇਹ ਬੜੇ ਹੀ ਸ਼ਾਂਤਮਈ ਢੰਗ ਨਾਲ ਚੱਲ ਰਹੀ ਸੀ। ਇਸ ਸਭਾ ਉੱਪਰ ਅੰਗਰੇਜ਼ ਸਰਕਾਰ ਨੇ ਗੋਲੀਆਂ ਚਲਵਾ ਦਿੱਤੀਆਂ। ਸਰ ਮਾਈਕਲ ਉਡ ਅਡਵਾਇਰ ਦੇ ਇਸ਼ਾਰੇ 'ਤੇ ਹਜ਼ਾਰਾਂ ਬੱਚੇ, ਬੁੱਢੇ ਅਤੇ ਨੌਜਵਾਨ ਗੋਲੀਆਂ ਨਾਲ ਭੁੰਨ ਦਿੱਤੇ ਗਏ। ਇਹ ਸਾਕਾ ਊਧਮ ਸਿੰਘ ਨੇ ਆਪਣੀ ਅੱਖੀਂ ਵੇਖਿਆ ਸੀ। ਆਪਣੀਆਂ ਅੱਖਾਂ ਸਾਹਮਣੇ ਦੇਸ਼ ਵਾਸੀਆਂ ਦੇ ਡੁੱਲ੍ਹੇ ਲਹੂ ਦੀਆਂ ਧਾਰਾਂ ਨੂੰ ਵੇਖ ਕੇ ਊਧਮ ਸਿੰਘ ਨੇ ਸਹੁੰ ਖਾਧੀ ਕਿ ਜਦ ਤੱਕ ਉਹ ਦੋਸ਼ੀ ਵਿਅਕਤੀਆਂ ਤੋਂ ਬਦਲਾ ਨਹੀਂ ਲੈ ਲੈਂਦਾ, ਉਦੋਂ ਤੱਕ ਚੈਨ ਨਾਲ ਨਹੀਂ ਬੈਠੇਗਾ। ਅੰਗਰੇਜ਼ ਸਰਕਾਰ ਨੇ ਭਾਰਤੀ ਨੇਤਾਵਾਂ ਦੀਆਂ ਤੇਜ਼ ਹੋ ਰਹੀਆਂ ਕ੍ਰਾਂਤੀਕਾਰੀ ਗਤੀਵਿਧੀਆਂ ਨੂੰ ਵੇਖ ਕੇ ਕਈ ਨੇਤਾਵਾਂ ਨੂੰ ਫਾਂਸੀ ਚੜ੍ਹਾ ਦਿੱਤਾ ਤੇ ਕਈਆਂ ਨੂੰ ਕਾਲੇ ਪਾਣੀ ਭੇਜ ਦਿੱਤਾ। ਇਹਨਾਂ ਘਟਨਾਵਾਂ ਨੂੰ ਵੇਖ ਕੇ ਉਹ ਬਦਲਾ ਲੈਣ ਲਈ ਹੋਰ ਵੀ ਉਤਾਵਲਾ ਹੋ ਉੱਠਿਆ। ਉਸ ਨੇ ਯਤੀਮਖਾਨਾ ਛੱਡ ਕੇ ਆਪਣੇ ਇੱਕ ਰਿਸ਼ਤੇਦਾਰ ਕੋਲ ਮੋਟਰ ਗੈਰੇਜ ਦੀ ਨੌਕਰੀ ਕਰ ਲਈ। ਥੋੜ੍ਹੇ ਸਮੇਂ ਪਿੱਛੋਂ ਉਹ ਡਰਾਈਵਰ ਸਿੱਖਣ ਲਈ ਸਹਾਰਨਪੁਰ ਚਲਾ ਗਿਆ। ਇਸ ਦੌਰਾਨ ਉਸ ਨੇ ਗੋਲੀਆਂ ਚਲਾਉਣੀਆਂ ਵੀ ਸਿੱਖ ਲਈਆਂ। ਉਹਨਾਂ ਨੇ ਕੁਝ ਸਮਾਂ ਲਖਨਊ ਅਤੇ ਮੇਰਠ ਵਿੱਚ ਵੀ ਗੁਜ਼ਾਰਿਆ। ਮੇਰਠ ਤੋਂ ਹੋਟਲ ਦੀ ਨੌਕਰੀ ਛੱਡ ਕੇ ਉਹ ਲਾਹੌਰ ਆ ਗਿਆ। ਲਾਹੌਰ ਤੋਂ ਉਸ ਨੇ ਇੰਟਰ ਦੀ ਪ੍ਰੀਖਿਆ ਪਾਸ ਕੀਤੀ। ਇਸ ਤਰ੍ਹਾਂ ਘੁੰਮਦੇ ਫਿਰਦੇ, ਨੌਕਰੀ ਕਰਦੇ ਹੋਏ ਉਸ ਨੇ ਆਪਣੇ ਕੋਲ ਕਾਫ਼ੀ ਧਨ ਵੀ ਜਮ੍ਹਾਂ ਕਰ ਲਿਆ ਸੀ। ਆਪਣੀ ਨੌਜਵਾਨ ਯੋਜਨਾ ਨੂੰ ਸਿਰੇ ਚੜ੍ਹਾਉਣ ਲਈ ਉਹ ਨੈਰੋਬੀ, ਮੈਕਸੀਕੋ ਅਤੇ ਅਮਰੀਕਾ ਵੀ ਗਿਆ। ਇੱਕ ਭਾਰਤੀ ਵਪਾਰੀ ਨਾਲ ਮੁਲਾਕਾਤ ਹੋਣ ਪਿੱਛੋਂ ਉਸ ਨੇ ਦੱਖਣੀ ਅਫ਼ਰੀਕਾ ਤੇ ਅਮਰੀਕਾ ਵਿੱਚ ਕੁਝ ਸਮਾਂ ਨੌਕਰੀ ਵੀ ਕੀਤੀ। ਇੱਕ ਦਿਨ ਅਚਾਨਕ ਉਹ ਅਮਰੀਕਾ ਛੱਡ ਕੇ ਪੰਜਾਬ ਪਰਤ ਆਇਆ। ਉਸ ਨੇ ਦੇਸ਼-ਵਿਦੇਸ਼ ਕਈ ਕ੍ਰਾਂਤੀਕਾਰੀਆਂ ਨਾਲ ਸੰਪਰਕ ਕਾਇਮ ਕਰ ਲਿਆ ਸੀ। ਉਹ ਗੁਪਤ ਰੂਪ ਵਿੱਚ ਹੀ ਕ੍ਰਾਂਤੀਕਾਰੀ ਗਤੀਵਿਧੀਆਂ ਵਿੱਚ ਕਾਫ਼ੀ ਸਰਗਰਮ ਰਿਹਾ। ਇੱਕ ਦਿਨ ਅੰਗਰੇਜ਼ ਪੁਲਿਸ ਨੇ ਉਹਨਾਂ ਦੀ ਕਾਰ ਵਿੱਚੋਂ ਚਾਰ ਪਿਸਤੌਲ ਅਤੇ ਚਾਰ ਸੌ ਗੋਲੀਆਂ ਬਰਾਮਦ ਕਰਕੇ ਉਸ ਨੂੰ ਕੈਦ ਕਰ ਲਿਆ। ਉਸ ਨੂੰ ਚਾਰ ਸਾਲ ਕੈਦ ਦੀ ਸਜ਼ਾ ਸੁਣਾਈ ਗਈ। ਉਸ ਨੇ ਮੁਲਤਾਨ ਤੇ ਮੀਆਂਵਾਲੀ ਜੇਲ੍ਹ ਵਿੱਚ ਕੈਦ ਕੱਟੀ। ਸੰਨ ਉੱਨੀ ਸੌ ਇਕੱਤੀ ਵਿੱਚ ਉਸ ਨੇ ਜੇਲ੍ਹ ਤੋਂ ਰਿਹਾਅ ਹੋ ਕੇ ਅੰਮ੍ਰਿਤਸਰ ਵਿਖੇ ਰਾਮ ਮੁਹੰਮਦ ਸਿੰਘ ਆਜ਼ਾਦ ਦੇ ਨਾਂ ਚਿੱਤਰਕਾਰੀ ਦੀ ਦੁਕਾਨ ਕਰ ਲਈ। ਇਸ ਸਮੇਂ ਦੌਰਾਨ ਉਹ ਪੰਜਾਬ ਦੇ ਕ੍ਰਾਂਤੀਕਾਰੀ ਸਾਥੀਆਂ ਨੂੰ ਵੀ ਮਿਲ ਮਿਲਦਾ ਰਿਹਾ। ਤੇਈ ਮਾਰਚ ਉੱਨੀ ਸੌ ਤੇਤੀ ਨੂੰ ਉਹ ਭਾਰਤ ਤੋਂ ਬਾਹਰ ਚਲਾ ਗਿਆ ਸੀ। ਉਹ ਸਮੁੰਦਰ ਦੇ ਰਸਤੇ ਲੰਡਨ ਪਹੁੰਚ ਗਿਆ। ਇੰਗਲੈਂਡ ਵਿੱਚ ਉਹ ਸਾਧੂ ਦੇ ਭੇਸ ਵਿੱਚ ਰਾਮ ਮੁਹੰਮਦ ਆਜ਼ਾਦ ਦੇ ਬਣਾ ਕੇ ਵਿਚਰਨ ਲੱਗਾ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਕੈਕਸਟਨ ਹਾਲ ਵਿੱਚ ਈਸਟਰਨ ਇੰਡੀਅਨ ਐਸੋਸੀਏਸ਼ਨ ਤੇ ਰਾਇਲ ਸੈਂਟਰਲ ਸੁਸਾਇਟੀ ਦੀ ਮੀਟਿੰਗ ਸੱਦੀ ਗਈ। ਮਾਈਕਲ ਅਡਵਾਇਰ ਨੇ ਉੱਘੇ ਵਿਅਕਤੀਆਂ ਵਜੋਂ ਇਸ ਮੀਟਿੰਗ ਵਿੱਚ ਹਾਜ਼ਰ ਹੋਣਾ ਸੀ। ਊਧਮ ਸਿੰਘ ਇੱਕ ਵਕੀਲ ਦੇ ਭੇਸ ਵਿੱਚ ਇੱਕ ਕਿਤਾਬ ਵਿੱਚ ਪਿਸਤੌਲ ਛੁਪਾ ਕੇ ਇਸ ਮੀਟਿੰਗ ਵਿੱਚ ਜਾ ਬੈਠਾ। ਮਾਈਕਲ ਡਰਾਈਵਰ ਮਾਈਕਲ ਅਡਵਾਇਰ ਆਪਣੇ ਭਾਸ਼ਣ ਵਿੱਚ ਖੁੱਲ੍ਹ ਕੇ ਭਾਰਤੀਆਂ ਵਿਰੁੱਧ ਬੋਲਿਆ। ਮਾਈਕਲ ਅਡਵਾਇਰ ਜਿਵੇਂ ਹੀ ਆਪਣਾ ਭਾਸ਼ਣ ਖ਼ਤਮ ਕਰਕੇ ਮੁੜ ਮੁੜ ਆਪਣੀ ਕੁਰਸੀ 'ਤੇ ਬੈਠਾ, ਊਧਮ ਸਿੰਘ ਨੇ ਉਸ ਉੱਤੇ ਗੋਲੀਆਂ ਦੀ ਵਾਛੜ ਕਰ ਦਿੱਤੀ। ਮਾਈਕਲ ਅਡਵਾਇਰ ਮੌਕੇ 'ਤੇ ਹੀ ਮਾਰਿਆ ਗਿਆ। ਊਧਮ ਸਿੰਘ ਨੇ ਦੌੜਨ ਦੀ ਥਾਂ ਉੱਠ ਕੇ ਕਿਹਾ, "ਮੈਂ ਆਪਣੇ ਦੇਸ਼ ਵਾਸੀਆਂ ਦੇ ਖੂਨ ਦਾ ਬਦਲਾ ਲੈ ਕੇ ਆਪਣਾ ਫ਼ਰਜ਼ ਨਿਭਾਇਆ ਹੈ।" ਉਸ ਨੂੰ ਮੌਕੇ 'ਤੇ ਹੀ ਗ੍ਰਿਫ਼ਤਾਰ ਕਰ ਲਿਆ ਗਿਆ। ਮਾਈਕਲ ਅਡਵਾਇਰ ਦੀ ਮੌਤ ਦੀ ਖ਼ਬਰ ਸੁਣ ਕੇ ਭਾਰਤ ਦੇ ਕ੍ਰਾਂਤੀਕਾਰੀਆਂ ਨੇ ਖੁਸ਼ੀ ਮਨਾਈ। ਪੂਰੇ ਇੱਕੀ ਸਾਲ ਬਾਅਦ ਊਧਮ ਸਿੰਘ ਨੇ ਆਪਣੀ ਕਰਮ ਕਰਮ।
ਆਪਣੀ ਕਸਮ ਪੂਰੀ ਕੀਤੀ। ਅਦਾਲਤ ਵਿੱਚ ਉਸ ਉੱਤੇ ਮੁਕੱਦਮਾ ਚਲਾਇਆ ਗਿਆ। ਉਸ ਨੂੰ ਉੱਤਰੀ ਲੰਡਨ ਦੀ ਜੇਲ੍ਹ ਵਿੱਚ ਰੱਖਿਆ ਗਿਆ ਸੀ। ਉਸ ਨੂੰ ਪੰਜ ਜੂਨ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਉਸ ਨੂੰ ਫਾਂਸੀ ਦੇ ਤਖਤੇ ਉੱਤੇ ਲਟਕਾ ਦਿੱਤਾ ਗਿਆ। ਥੋੜ੍ਹੇ ਸਮੇਂ ਪਿੱਛੋਂ ਹੀ ਉਹ ਉਸ ਦੀ ਦੇਹ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਪਰ ਅੰਗਰੇਜ਼ ਸਰਕਾਰ ਨੇ ਇਸ ਗੱਲ ਨੂੰ ਨੂੰ ਛੁਪਾਈ ਰੱਖਿਆ। ਭਾਰਤ ਸਰਕਾਰ ਦੀ ਬੇਨਤੀ ਤੇ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਉਹਨਾਂ ਦੀਆਂ ਅਸਥੀਆਂ ਇੰਗਲੈਂਡ ਤੋਂ ਭਾਰਤ ਲਿਆਂਦੀਆਂ ਗਈਆਂ। ਪਹਿਲਾਂ ਉਸ ਦੀਆਂ ਅਸਥੀਆਂ ਪਹਿਲਾਂ ਉਸ ਦੀਆਂ ਅਸਥੀਆਂ ਨੂੰ ਸੁਨਾਮ ਲਿਆਂਦਾ ਗਿਆ, ਬਾਅਦ ਵਿੱਚ ਹਰਿਦੁਆਰ ਵਿੱਚ ਜਲ ਪ੍ਰਵਾਹ ਕਰ ਦਿੱਤਾ ਗਿਆ ਦਿੱਤੀਆਂ ਗਈਆਂ। ਇਹ ਸੀ ਜੀ ਸਾਡਾ ਅੱਜ ਦਾ ਚੈਪਟਰ, ਪਾਠ ਅਣਖੀ ਯੋਧਾ ਸ਼ਹੀਦ ਊਧਮ ਸਿੰਘ ਜੀ। ਜੀ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਫਿਰ ਨਵੀਂ ਕਹਾਣੀ ਲੈ ਕੇ, ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।